ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਨਸ਼ੇ ਦਾ ਮੁੱਦਾ ਪੰਜਾਬ ਲਈ ਬਹੁਤ ਹੀ ਅਹਿਮ ਮੁੱਦਾ ਹੈ, ਪਰ ਅਫਸੋਸ ਇਸ ਨੂੰ ਕਦੇ ਵੀ ਇੰਨੀ ਅਹਿਮੀਅਤ ਨਹੀਂ ਦਿੱਤੀ ਗਈ ਜਿੰਨੀ ਕਿ ਦੇਣੀ ਚਾਹੀਦੀ ਸੀ। ਇੱਕ ਪਾਸੇ ਨਸ਼ੇ ਦੇ ਕਾਰਨ ਸਾਡੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ ਤੇ ਜਿਨ੍ਹਾਂ ਨੂੰ ਇਸ ਲਾਹਨਤ ਦਾ ਮੁਕਾਬਲਾ ਕਰਨ ਦੀ ਲੋੜ ਸੀ, ਉਹ ਮੁਕਾਬਲਾ ਕਰਨ ਦੀ ਥਾਂ ਤੇ ਸਿਆਸਤ ਕਰਦੇ ਰਹੇ। ਹੁਣ ਲੱਗਦਾ ਹੈ ਕਿ ਪੰਜਾਬ ਸਰਕਾਰ ਜਾਗੀ ਹੈ ਅਤੇ ਨਸ਼ੇ ਨੂੰ ਠੱਲ੍ਹ ਪਾਉਣ ਦੇ ਲਈ ਲੋੜੀਂਦੇ ਕਦਮ ਚੱਕਣ ਨੂੰ ਤਿਆਰ ਹੈ। ਪਰ ਇਹ ਸਰਕਾਰ ਕਿੰਨੀ ਗੰਭੀਰ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਲੇਕਿਨ ਸ਼ੁਰੂਆਤ ਲੱਗਦਾ ਹੈ ਕਿ ਚੰਗੀ ਹੋਈ ਹੈ। ਸ਼ੁੱਕਰਵਾਰ ਨੂੰ ਕੈਬਨਿਟ ਮੀਟਿੰਗ ਵਿੱਚ ਸਰਕਾਰ ਨੇ ਸੂਬੇ ਨੂੰ ਨਸ਼ਾ ਮੁਕਤ ਕਰਨ ਲਈ 3 ਮਹੀਨੇ ਦੀ ਸਮਾਂ ਸੀਮਾ ਜਿਹੜੀ ਹੈ ਉਹ ਤੈਅ ਕੀਤੀ ਹੈ। ਇੱਕ ਡੈਡਲਾਈਨ ਰੱਖੀ ਗਈ ਹੈ ਸਰਕਾਰ ਵੱਲੋਂ ਕਿ 3 ਮਹੀਨੇ ਦੇ ਅੰਦਰ ਅੰਦਰ ਨਸ਼ੇ ਦੀ ਇਸ ਲਾਹਨਤ ਨੂੰ ਖਤਮ ਕੀਤਾ ਜਾਵੇ। ਸ਼ਨੀਵਾਰ ਨੂੰ ਹੀ ਸਰਕਾਰ ਵੱਲੋਂ ਬਣਾਈ ਗਈ ਸਬ ਕਮੇਟੀ ਜਦੋਂ ਆਪਣੀ ਪਹਿਲੀ ਮੀਟਿੰਗ ਕਰ ਰਹੀ ਸੀ, ਤਾਂ ਸਮਾਨ ਅੰਤਰ ਹੀ ਪੰਜਾਬ ਪੁਲਿਸ ਸੂਬੇ ਭਰ ਵਿੱਚ ਨਸ਼ਿਆਂ ਖਿਲਾਫ operation caso ਨੂੰ ਅੰਜਾਮ ਦੇ ਰਹੀ ਸੀ। ਸੂਬੇ ਦੀ ਜਿੰਨੀਆਂ ਵੀ ਬਦਨਾਮ ਥਾਵਾਂ ਨੇ, ਕਲੋਨੀਆਂ ਨੇ, ਜਿੱਥੇ ਕਿ ਨਸ਼ਾ ਵੇਚਿਆ ਜਾਂਦਾ ਹੈ ਜਾਂ ਇਹ ਖਦਸ਼ਾ ਹੈ ਕਿ ਇੱਥੇ ਨਸ਼ੇ ਦੀ ਵਿਕਰੀ ਹੁੰਦੀ ਹੈ, ਉਹਨਾਂ ਤੇ ਪੁਲਿਸ ਵੱਲੋਂ ਰੇਡ ਮਾਰੀ ਗਈ ਸੀ। ਪੰਜਾਬ ਪੁਲਿਸ ਨੇ ਕਰੀਬ 12,000 ਮੁਲਾਜ਼ਮ, ਜਿਨ੍ਹਾਂ ਨੂੰ 900 ਟੀਮਾਂ ਦੇ ਵਿੱਚ ਵੰਡਿਆ ਗਿਆ ਸੀ, ਉਹਨਾਂ ਨੇ ਸੂਬੇ ਭਰ ਦੀਆਂ 369 ਨਸ਼ੇ ਲਈ ਬਦਨਾਮ ਥਾਵਾਂ ਨੂੰ ਘੇਰਾ ਪਾਇਆ। 798 ਜਿਹੜੀਆਂ ਨੇ ਉਹ ਰੇਡਾਂ ਮਾਰੀਆਂ ਗਈਆਂ, ਜਿਸ ਦੇ ਨਤੀਜੇ ਵਜੋਂ 290 ਜਿਹੜੇ ਨੇ ਨਸ਼ੇ ਦੇ ਤਸਕਰਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਮਿਲੀ। ਇਸ ਤੋਂ ਪਹਿਲਾਂ 232 ਨਵੀਆਂ FIRਾਂ ਦਰਜ ਕੀਤੀਆਂ ਗਈਆਂ ਸੀਗੀਆਂ। ਇਹਨਾਂ FIRਾਂ ਨੂੰ ਦਰਜ ਕਰਨ ਤੋਂ ਬਾਅਦ ਜਿਹੜੀ 290 ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਹੋਈ ਹੈ। ਤਕਰੀਬਨ 4 ਘੰਟੇ ਚੱਲੇ ਇਸ ਆਪਰੇਸ਼ਨ ਦੇ ਵਿੱਚ ਨਸ਼ਾ ਤਸਕਰ ਦੀ ਗ੍ਰਿਫਤਾਰੀਆਂ ਤੋਂ ਇਲਾਵਾ 8.14 ਕਿਲੋ ਹੈਰੋਇਨ, 1.21 ਕਿਲੋ ਅਫੀਮ, 35 ਕਿਲੋ ਗਾਂਜਾ, 19 ਕਿਲੋ ਭੁੱਕੀ, 700 ਗ੍ਰਾਮ ਚਰਸ, 16,238 ਨਸ਼ੀਲੀਆਂ ਗੋਲੀਆਂ ਅਤੇ ਟੀਕੇ, 8.02 ਲੱਖ ਨਸ਼ੇ ਦੇ ਨਾਲ ਜੁੜੀ ਹੋਈ ਨਕਦੀ, ਇਹ ਸਾਰਾ ਕੁਝ ਬਰਾਮਦ ਕੀਤਾ ਗਿਆ ਹੈ। ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਇਸ ਮੁਹਿੰਮ ਵਿੱਚ ਕੁਝ ਥਾਵਾਂ ਤੇ ਨਸ਼ੇ ਦੇ ਸੌਦਾਗਰਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ, ਉਹਨਾਂ ਨੂੰ ਵੀ ਬੁਲਡੋਜ਼ਰਾਂ ਦੇ ਨਾਲ ਤੋੜਿਆ ਗਿਆ। ਇਹ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੀ ਦੇਖਣ ਨੂੰ ਮਿਲਿਆ ਹੈ ਕਿ ਕਿਸੇ ਮੁਜਰਮ ਵਿਰੁੱਧ ਕਾਰਵਾਈ ਦੇ ਵਿੱਚ ਘਰਾਂ ਨੂੰ ਤੋੜਿਆ ਜਾਵੇ।
ਕੈਬਨਿਟ ਸਬ ਕਮੇਟੀ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਲੀਡ ਕਰ ਰਹੇ ਨੇ ਤੇ ਸ਼ਨੀਵਾਰ ਨੂੰ ਇਸ ਕਮੇਟੀ ਦੀ ਪਹਿਲੀ ਮੀਟਿੰਗ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਇਸ ਮੁਹਿੰਮ ਦਾ ਨਾਮ ਦਿੱਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ, ਇਸ ਮੁਹਿੰਮ ਦੀ ਸਮੀਖਿਆ ਵੀ ਕੀਤੀ ਗਈ। ਮੀਟਿੰਗ ਦੇ ਵਿੱਚ ਮੁੱਖ ਸਕੱਤਰ ਜਿਹੜੇ ਨੇ, ਚੀਫ ਸੈਕਟਰੀ ਕੈਪ ਸਿਨਹਾ ਅਤੇ ਡੀਜੀਪੀ ਗੌਰਵ ਯਾਦਵ ਵੀ ਮੌਜੂਦ ਰਹੇ। ਇਸ ਮੀਟਿੰਗ ਦੇ ਵਿੱਚ ਸੂਬੇ ਦੇ ਸਾਰੇ ਜ਼ਿਲ੍ਹਿਆਂ ਨੂੰ ਮੈਂਬਰਾਂ ਦੇ ਵਿੱਚ ਤਕਸੀਮ ਕਰ ਲਿਆ ਗਿਆ ਹੈ ਕਿ ਕਿਹੜੇ-ਕਿਹੜੇ ਜ਼ਿਲ੍ਹੇ ਦੀ ਜਿਹੜੀ ਜ਼ਿੰਮੇਵਾਰੀ ਹੈ, ਕਿਸ ਮਿਨਿਸਟਰ ਨੂੰ, ਕਿਸ ਮੈਂਬਰ ਨੂੰ ਦਿੱਤੀ ਜਾਵੇਗੀ, ਤਾਂ ਕਿ ਉੱਥੇ ਉਹ ਦੌਰੇ ਕਰਕੇ ਗਰਾਊਂਡ ਸਿਚੁਏਸ਼ਨ ਕੀ ਹੈ, ਜ਼ਮੀਨੀ ਹਕੀਕਤ ਦੇ ਉੱਪਰ ਨਜ਼ਰ ਰੱਖ ਸਕਣ, ਤਾਂ ਕਿ ਇਸ ਮੁਹਿੰਮ ਨੂੰ ਜਿਹੜਾ ਹੈ ਕਾਮਯਾਬੀ ਤੱਕ ਪਹੁੰਚਾਇਆ ਜਾ ਸਕੇ। ਹਰਪਾਲ ਚੀਮਾ ਦੇ ਕੋਲ ਪਠਾਨਕੋਟ, ਗੁਰਦਾਸਪੁਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਰੂਪਨਗਰ ਅਤੇ ਤਰਨਤਾਰਨ ਜਿਹੜੇ ਜ਼ਿਲ੍ਹੇ ਨੇ ਉਹ ਮਿਲੇ ਨੇ, ਉਹ ਇਹਨਾਂ ਜ਼ਿਲ੍ਹਿਆਂ ਦੀ ਨਿਗਰਾਨੀ ਕਰਨਗੇ। ਅਮਨ ਅਰੋੜਾ ਜਿਹੜੇ ਨੇ ਉਹ ਲੁਧਿਆਣਾ, ਪਟਿਆਲਾ, ਕਪੂਰਥਲਾ, ਮੋਹਾਲੀ, ਜਲੰਧਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਦੇ ਇੰਚਾਰਜ ਹੋਣਗੇ। ਤਰਨਪ੍ਰੀਤ ਸਿੰਘ ਸੌਂਦ, ਇਹਨਾਂ ਕੋਲ ਸੰਗਰੂਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਮੋਗਾ ਅਤੇ ਮਲੇਰਕੋਟਲਾ ਇਹ ਜ਼ਿਲ੍ਹੇ ਨੇ ਤੇ ਇਹਨਾਂ ਜ਼ਿਲ੍ਹਿਆਂ ਦਾ ਦੌਰਾ ਕਰਕੇ ਉਹ ਇਸ ਮੁਹਿੰਮ ਦਾ ਜਾਇਜ਼ਾ ਲੈਣਗੇ। ਲਾਲਜੀਤ ਸਿੰਘ ਭੁੱਲਰ ਦੇ ਹਿੱਸੇ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਮਾਨਸਾ ਅਤੇ ਫਿਰੋਜ਼ਪੁਰ ਜ਼ਿਲ੍ਹੇ ਆਏ ਹਨ। ਕਮੇਟੀ ਦੇ ਪੰਜਵੇਂ ਜਿਹੜੇ ਮੈਂਬਰ ਨੇ, ਸਿਹਤ ਮੰਤਰੀ ਬਲਬੀਰ ਸਿੰਘ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਪੂਰੇ ਸੂਬੇ ਦੇ ਵਿੱਚ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਤੇ ਮੁੜ ਵਸੇਵਾਂ ਦੇ ਜਿਹੜੇ ਸੈਂਟਰ ਨੇ, ਉਹਨਾਂ ਦੀ ਨਿਗਰਾਨੀ ਕਰਨ ਦਾ ਜ਼ਿੰਮਾ ਲਾਇਆ ਗਿਆ ਹੈ, ਤਾਂ ਕਿ ਨਸ਼ਾ ਨਾ ਮਿਲਣ ਕਰਕੇ ਜਿਹੜੇ ਨਸ਼ੇ ਦੇ ਆਦੀ ਨੌਜਵਾਨ ਨੇ, ਉਹਨਾਂ ਦਾ ਇਲਾਜ ਅਤੇ ਉਹਨਾਂ ਦੀ ਦੇਖਭਾਲ ਦੋਨੋਂ ਕੀਤੀਆਂ ਜਾ ਸਕਣ। ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਮੀਡੀਆ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਇਹ ਕਿਹਾ ਕਿ ਕਿਸੇ ਵੀ ਜਿਹੜਾ ਆਦੀ ਹੈ, ਨਸ਼ੇ ਦਾ ਆਦੀ ਹੈ, ਉਸ ਨੂੰ ਅਸੀਂ ਮੁਜਰਮ ਨਹੀਂ ਸਮਝਾਂਗੇ। ਕਿਸੇ ਵੀ ਨਸ਼ੇ ਦੇ ਆਦੀ ਨੌਜਵਾਨ ਦੇ ਨਾਲ ਮੁਜਰਮ ਵਰਗਾ ਸਲੂਕ ਨਹੀਂ ਕਰਾਂਗੇ। ਉਹਨਾਂ ਨੂੰ ਮਰੀਜ਼ਾਂ ਦੀ ਤਰ੍ਹਾਂ ਹੀ ਰੱਖਿਆ ਜਾਵੇਗਾ ਤੇ ਹਸਪਤਾਲਾਂ ਵਿੱਚ ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਪਿਛਲੀਆਂ ਸਰਕਾਰਾਂ ਵੱਲੋਂ ਚਲਾਏ ਇਸ ਨਸ਼ੇ ਦੇ ਦਰਿਆ ਨੂੰ 100% ਰੋਕਣਾ ਸੂਬੇ ਦੀ 3 ਕਰੋੜ ਜਿਹੜੀ ਜਨਤਾ ਹੈ, ਨਿਵਾਸੀਆਂ ਦੀ ਮਦਦ ਤੋਂ ਬਿਨਾਂ ਇਹ ਸੰਭਵ ਨਹੀਂ ਹੈ। ਸੋ ਉਹਨਾਂ ਨੇ ਪਬਲਿਕ ਦੀ ਸਪੋਰਟ ਮੰਗੀ ਹੈ। ਨਾਲ ਹੀ ਸਾਰੀਆਂ ਸਿਆਸੀ ਪਾਰਟੀਆਂ ਨੂੰ ਅਪੀਲ ਕੀਤੀ ਹੈ ਕਿ ਨਸ਼ਿਆਂ ਖਿਲਾਫ ਇਸ ਜੰਗ ਦੇ ਵਿੱਚ ਉਹ ਸਾਥ ਦੇਣ, ਸਿਆਸਤ ਨਾ ਕਰਨ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਪੰਜਾਬ ਦੀਆਂ, ਉਹਨਾਂ ਨੂੰ ਬਚਾਇਆ ਜਾ ਸਕੇ। ਉਹਨਾਂ ਵੱਲੋਂ ਸਾਰੀਆਂ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਐਨਜੀਓਜ਼ ਨੇ, ਉਹਨਾਂ ਨੂੰ ਵੀ ਅੱਗੇ ਵਧ ਕੇ ਸਰਕਾਰ ਦੇ ਨਾਲ ਹੱਥ ਮਿਲਾਉਣ ਦੀ ਅਪੀਲ ਵੀ ਕੀਤੀ ਗਈ, ਤਾਂ ਕਿ ਜਿਹੜਾ ਸਾਂਝਾ ਮੋਰਚਾ ਬਣਾ ਕੇ ਸੂਬੇ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ।
ਪਰ ਵਿਰੋਧੀ ਧਿਰਾਂ ਦੇ ਵੱਲੋਂ ਉਮੀਦ ਜਿਵੇਂ ਕੀਤੀ ਜਾ ਰਹੀ ਸੀ, ਉਹਨਾਂ ਵੱਲੋਂ ਸਰਕਾਰ ਦੀ ਆਲੋਚਨਾ ਕੀਤੀ ਗਈ ਤੇ ਸਰਕਾਰ ਵੱਲੋਂ ਜਿਹੜੀ ਦੇਰੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ। 3 ਸਾਲ ਕਿਉਂ ਲੱਗ ਗਏ ਇਸ ਮੁਹਿੰਮ ਨੂੰ ਛੇੜਨ ਦੇ ਲਈ, ਇਹ ਸਵਾਲ ਉਹਨਾਂ ਵੱਲੋਂ ਪੁੱਛਿਆ ਗਿਆ। ਜਿਹੜੇ ਕਾਂਗਰਸ ਦੇ ਨਵੇਂ ਇੰਚਾਰਜ ਲਗਾਏ ਗਏ ਨੇ ਭੂਪੇਸ਼ ਬਘੇਲ, ਉਹ ਪੰਜਾਬ ਦੇ ਇਸ ਟਾਈਮ ਦੌਰੇ ਤੇ ਨੇ ਤੇ ਉਹ ਕੱਲ੍ਹ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗ ਕਰ ਰਹੇ ਸੀ। ਉਹਨਾਂ ਵੱਲੋਂ ਵੀ ਭਗਵੰਤ ਮਾਨ ਦੇ ਉੱਪਰ ਸਿੱਧੇ ਜਿਹੜੇ ਨੇ ਹਮਲੇ ਕੀਤੇ ਗਏ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ 3 ਸਾਲ ਤੋਂ ਚੱਲ ਰਹੀ ਹੈ, ਫੇਰ ਕਿਸ ਚੀਜ਼ ਦੀ ਉਡੀਕ ਕਰ ਰਹੇ ਸੀ? ਮਾਨ ਸਾਹਿਬ ਮਸਤ ਥੇ ਕਿਆ? ਮਤਲਬ ਇਹ ਉਹਨਾਂ ਵੱਲੋਂ ਭਗਵੰਤ ਮਾਨ ਤੇ ਸਿੱਧਾ ਹਮਲਾ ਕੀਤਾ ਗਿਆ। ਹੁਣ ਕਿਹੜੀ ਜਾਦੂ ਦੀ ਛੜੀ ਤੁਹਾਡੇ ਹੱਥ ਲੱਗ ਗਈ ਹੈ ਜਿਸ ਨਾਲ ਸਰਕਾਰ ਨਸ਼ਾ ਖਤਮ ਕਰ ਦੇਵੇਗੀ? ਬਾਜਵਾ ਵੱਲੋਂ ਵੀ ਇਸੇ ਤਰਜ਼ ਦੇ ਉੱਤੇ ਹੀ ਮਾਨ ਦੇ ਖਿਲਾਫ ਬਿਆਨ ਦਿੱਤੇ ਗਏ। ਭਗਵੰਤ ਮਾਨ ਮੁੱਖ ਮੰਤਰੀ ਨੇ ਜਿਹੜੇ, ਉਹ ਸਰਕਾਰ ਚਲਾ ਰਹੇ ਨੇ, ਉਹਨਾਂ ਦੇ ਖਿਲਾਫ ਨਸ਼ਿਆਂ ਦੇ ਜਿਹੜੀ ਲੜਾਈ ਚੱਲ ਰਹੀ ਹੈ, ਉਹਦੇ ਖਿਲਾਫ ਜਿੰਨੀ ਦੇਰੀ ਕਰ ਰਹੇ ਨੇ, ਉਸ ਦੇ ਉੱਪਰ ਇਹ ਸਾਰੇ ਸਵਾਲ ਚੱਕੇ ਗਏ। ਹੁਣ ਇਹ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਨੇ ਆਪਣੀ ਪਿੱਠ ਥਾਪੜਨੀ ਹੁੰਦੀ ਹੈ ਤੇ ਵਿਰੋਧੀ ਧਿਰ ਨੇ ਸਰਕਾਰ ਦੇ ਖਿਲਾਫ ਹਮਲੇ ਕਰਨੇ ਹੁੰਦੇ ਨੇ, ਇਹ ਸਾਰੇ ਹੀ ਆਪਾਂ ਜਾਣਦੇ ਹਾਂ। ਲੇਕਿਨ ਸਮਝਣ ਦੀ ਲੋੜ ਹੈ ਕਿ ਜਿਹੜੀ ਨਸ਼ੇ ਦੇ ਖਿਲਾਫ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਜਾਂ ਮੁਹਿੰਮ ਵਿੱਢੀ ਗਈ ਹੈ, ਉਹਦੇ ਵਿੱਚ ਨਵਾਂ ਕੀ ਹੈ, ਕਿਸ ਤਰੀਕੇ ਦੀ ਨਵੀਂ ਕੋਸ਼ਿਸ਼ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਜਿਹਦੇ ਨਾਲ ਨਸ਼ੇ ਦੇ ਉੱਪਰ ਇਹ ਜਿਹੜਾ ਕਾਬੂ ਕਰਨ ਦੀ ਹੁੰਕਾਰ ਭਰੀ ਜਾ ਰਹੀ ਹੈ ਕਿ ਹਾਂ, ਅਸੀਂ ਇਸ ਵਾਰ 3 ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ। ਇਸ ਦੇ ਪਿੱਛੇ ਕੀ ਨਵਾਂਪਨ ਹੈ ਜਿਹੜੀ ਮੁਹਿੰਮ ਹੈ? operation caso ਕੋਈ ਪਹਿਲੀ ਵਾਰ ਨਹੀਂ ਹੋਇਆ ਹੈ। ਸੂਬੇ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਇਹ ਆਪਰੇਸ਼ਨ ਕਈ ਵਾਰ ਚਲਾਇਆ ਗਿਆ ਹੈ, ਲੇਕਿਨ ਹਾਂ, ਇਹ ਪਹਿਲੀ ਵਾਰ ਹੋਇਆ ਹੈ ਕਿ ਪੂਰੇ ਸੂਬੇ ਦੇ ਹਰ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਹੌਟਸਪੌਟਸ ਨੇ, ਜਿਨ੍ਹਾਂ ਦੇ ਵਿੱਚ ਕਿਹਾ ਜਾਂਦਾ ਕਿ ਇੱਥੇ ਨਸ਼ੇ ਦੇ ਤਸਕਰ ਰਹਿੰਦੇ ਨੇ ਜਾਂ ਇੱਥੋਂ ਨਸ਼ਾ ਵੇਚਿਆ ਜਾਂਦਾ ਹੈ, ਇਹ ਪਹਿਲੀ ਵਾਰ ਹੋਇਆ ਕਿ ਸੰਯੋਜਿਤ ਢੰਗ ਨਾਲ ਪੂਰੀ ਪਲੈਨਿੰਗ ਦੇ ਨਾਲ ਸੂਬੇ ਦੇ ਹਰ ਉਸ ਥਾਂ ਦੇ ਉੱਤੇ ਰੇਡ ਕੀਤੀ ਗਈ ਹੋਵੇ। ਲੇਕਿਨ ਅਲੱਗ-ਅਲੱਗ ਰੂਪ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਥਾਵਾਂ ਤੇ ਇਹ ਆਪਰੇਸ਼ਨ ਪੰਜਾਬ ਪੁਲਿਸ ਪਹਿਲਾਂ ਵੀ ਕਈ ਵਾਰ ਚਲਾ ਚੁੱਕੀ ਹੈ। ਦੂਸਰਾ ਹੈ ਕਿ ਗ੍ਰਿਫਤਾਰੀ ਹੋਣਾ ਨਸ਼ਾ ਤਸਕਰਾਂ ਦੀ, ਇਹ ਵੀ ਲਗਾਤਾਰ ਹੀ ਚੱਲ ਰਿਹਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਸ਼ਾ ਤਸਕਰ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਭੇਜੇ ਗਏ ਨੇ, ਕੇਸ ਚੱਲ ਰਹੇ ਨੇ, ਜ਼ਮਾਨਤਾਂ ਹੋ ਜਾਂਦੀਆਂ ਨੇ, ਫਿਰ ਬਾਹਰ ਆ ਜਾਂਦੇ ਨੇ। ਜਿਹੜੀ ਨਸ਼ੇ ਦੀ ਕਮਾਈ ਤੋਂ ਬਣਾਈ ਗਈ ਪ੍ਰਾਪਰਟੀ ਹੈ, ਜਾਇਦਾਦ ਹੈ, ਉਸ ਨੂੰ ਵੀ ਪਹਿਲਾਂ ਵੀ ਕਈ ਵਾਰ ਪੰਜਾਬ ਸਰਕਾਰ ਜ਼ਬਤ ਕਰ ਚੁੱਕੀ ਹੈ। ਕਰੋੜਾਂ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਜਾ ਚੁੱਕੀ ਹੈ।
ਸੋ ਨਵਾਂ ਜੋ ਹੋ ਰਿਹਾ ਹੈ, ਉਹ ਇਹ ਹੋ ਰਿਹਾ ਹੈ ਕਿ ਉਹਨਾਂ ਦੀ ਜਾਇਦਾਦ ਜਿਹੜੀ ਆ, ਉਹਨਾਂ ਦੇ ਵੱਲੋਂ ਬਣਾਏ ਗਏ ਘਰ ਨੇ ਜਿਹੜੇ, ਉਹ ਬੁਲਡੋਜ਼ਰਾਂ ਦੇ ਨਾਲ ਤੋੜੇ ਜਾ ਰਹੇ। ਜੋ ਅਮਨ ਅਰੋੜਾ ਵੱਲੋਂ ਬਾਰ-ਬਾਰ ਇਹ ਬਿਆਨ ਦਿੱਤੇ ਗਏ ਨੇ ਕਿ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਹੈ ਕਿ ਜਾਂ ਤਾਂ ਆਪਣਾ ਨਸ਼ੇ ਦਾ ਕਾਰੋਬਾਰ ਛੱਡ ਦਿਓ, ਨਹੀਂ ਤਾਂ ਪੰਜਾਬ ਛੱਡ ਦਿਓ। ਇਹ ਜਿਹੜੀ ਸ਼ਬਦਾਵਲੀ ਹੈ, ਇਹ ਭਾਸ਼ਾ, ਉਹ ਵੀ ਉਹਨਾਂ ਦੀ ਆਪਣੀ ਓਰੀਜਨਲ ਨਹੀਂ ਹੈ। ਉਹ ਵੀ ਯੂਪੀ ਦੇ ਮੁੱਖ ਮੰਤਰੀ ਜਿਹੜੇ ਨੇ ਯੋਗੀ ਆਦਿੱਤਿਆਨਾਥ, ਉਹਨਾਂ ਵੱਲੋਂ ਯੂਪੀ ਦੇ ਜਿਹੜੇ ਗੁੰਡਾ ਅਨਸਰ ਸੀ, ਉਹਨਾਂ ਵਾਸਤੇ ਇਹੀ ਸ਼ਬਦਾਵਲੀ ਵਰਤੀ ਗਈ ਸੀ। ਜਿਹੜੀ buldozer ਦੀ ਮੁਹਿੰਮ ਹੈ ਘਰ ਢਾਉਣ ਦੀ, ਉਹ ਵੀ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਹੀ ਉੱਤਰ ਪ੍ਰਦੇਸ਼ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਹੁਣ ਇਹ ਮੁਹਿੰਮ ਭਾਜਪਾ ਦੇ ਵੱਲੋਂ ਜਿੰਨੇ ਵੀ ਰਾਜਾਂ ਦੇ ਵਿੱਚ ਉਹਨਾਂ ਦੀਆਂ ਸਰਕਾਰਾਂ ਨੇ, ਉੱਥੇ ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਮੁਹਿੰਮ ਅੱਗੇ ਵਧਾਈ ਗਈ, ਚਲਾਈ ਗਈ, ਬੁਲਡੋਜ਼ਰਾਂ ਦੀ ਵਰਤੋਂ ਕੀਤੀ ਗਈ। ਕਿਸੇ ਵੀ ਜੁਰਮ ਦੇ ਵਿੱਚ ਕੋਈ ਵੀ ਅਪਰਾਧੀ ਹੁੰਦਾ ਸੀ ਤੇ ਉਹਦੇ ਘਰ ਨੂੰ ਢਾਉਣ ਵਾਸਤੇ ਇਸ ਬੁਲਡੋਜ਼ਰਾਂ ਦੀ ਜਿਹੜੀ ਮੁਹਿੰਮ ਹੈ ਉਹ ਚਲਾਈ ਗਈ। ਮਾਮਲੇ ਸੁਪਰੀਮ ਕੋਰਟ ਤੱਕ ਵੀ ਪਹੁੰਚੇ ਨੇ। ਸੁਪਰੀਮ ਕੋਰਟ ਵੱਲੋਂ ਇਸ ਮੁਹਿੰਮ ਨੂੰ ਰੋਕਣ ਦੇ ਲਈ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਸੁਪਰੀਮ ਕੋਰਟ ਨੇ ਇਹ ਕਿਹਾ ਹੈ ਕਿ ਅਸੀਂ ਪਹਿਲਾਂ ਗਾਈਡਲਾਈਨਸ ਜਿਹੜੀਆਂ ਨੇ ਉਹ ਜਾਰੀ ਕਰਾਂਗੇ, ਉਸ ਗਾਈਡਲਾਈਨਸ ਦੀ ਪਾਲਣਾ ਕਰਦੇ ਹੋਏ ਹੀ ਕਿਸੇ ਦੇ ਘਰ ਨੂੰ ਢਾਇਆ ਜਾ ਸਕਦਾ ਹੈ, ਨਹੀਂ ਤਾਂ ਇਹ ਗੈਰ ਕਾਨੂੰਨੀ ਕੰਮ ਹੈ, ਸਰਕਾਰਾਂ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੀਆਂ। ਪੰਜਾਬ ਸਰਕਾਰ ਦੀ ਵੀ ਜਿਹੜੀ 3 ਦਿਨਾਂ ਤੋਂ ਇਹ ਮੁਹਿੰਮ ਚਲਾਈ ਹੋਈ ਹੈ, ਜਿਸ ਦੇ ਤਹਿਤ ਘਰ ਢਾਏ ਜਾ ਰਹੇ ਨੇ। ਲੁਧਿਆਣੇ ਦੇ ਵਿੱਚ ਸ਼ੁਰੂ ਹੋਇਆ, ਪਟਿਆਲੇ ਦੇ ਵਿੱਚ, ਰੋਪੜ ਦੇ ਵਿੱਚ, ਮੋਹਾਲੀ ਦੇ ਵਿੱਚ, ਫਿਲੌਰ ਦੇ ਵਿੱਚ, ਹਰ ਜਗ੍ਹਾ ਤੇ ਪਾਸਿਓਂ ਇਹ ਖਬਰਾਂ ਮਿਲ ਰਹੀਆਂ ਨੇ ਕਿ ਨਸ਼ੇ ਦੇ ਕਾਰੋਬਾਰੀਆਂ ਦੇ ਘਰ ਢਾਏ ਜਾ ਰਹੇ ਨੇ। ਇਸ ਦੇ ਖਿਲਾਫ ਵੀ ਇੱਕ ਵਕੀਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਜਨਹਿੱਤ ਪਟੀਸ਼ਨ ਜਿਹੜੀ ਆ ਦਾਇਰ ਕਰ ਦਿੱਤੀ ਗਈ ਹੈ ਕਿ ਪੰਜਾਬ ਸਰਕਾਰ ਇਹ ਗੈਰ ਕਾਨੂੰਨੀ ਕੰਮ ਕਰ ਰਹੀ ਹੈ, ਉਸ ਨੂੰ ਇਹ ਕੰਮ ਕਰਨ ਦੀ ਕੋਈ ਜਿਹੜਾ ਹੈ ਹੱਕ ਨਹੀਂ ਹੈ, ਇਜਾਜ਼ਤ ਨਹੀਂ ਦੇਣੀ ਚਾਹੀਦੀ ਹੈ। ਸੋ ਉਹ ਜੋ ਮੁਹਿੰਮ ਚਲਾਈ ਵੀ ਜਾ ਰਹੀ ਹੈ, ਉਸ ਦੇ ਖਿਲਾਫ ਆਲਰੇਡੀ ਜਿਹੜੇ ਵਕੀਲ ਹੈ ਉਹ ਹਾਈ ਕੋਰਟ ਦੇ ਵਿੱਚ ਪਹੁੰਚ ਗਏ ਨੇ। ਹਾਈ ਕੋਰਟ ਕੀ ਦਿਸ਼ਾ ਨਿਰਦੇਸ਼ ਜਾਰੀ ਕਰਦਾ ਹੈ, ਉਹ ਆਉਣ ਵਾਲਾ ਵਕਤ ਦੱਸੇਗਾ। ਹੋ ਸਕਦਾ ਹੈ ਸੋਮਵਾਰ ਨੂੰ ਹੀ ਉਸ ਪਟੀਸ਼ਨ ਦੇ ਉੱਤੇ ਕੋਈ ਨਾ ਕੋਈ ਡਾਇਰੈਕਸ਼ਨਸ ਆ ਜਾਣ। ਇਧਰੋਂ ਪੰਜਾਬ ਪੁਲਿਸ ਵੱਲੋਂ ਵੀ ਇਹ ਸਾਫ਼ ਕਰ ਦਿੱਤਾ ਗਿਆ ਸੀ ਕਿ ਉਹਨਾਂ ਨੇ 78 ਇਸ ਤਰ੍ਹਾਂ ਦੇ ਜਗ੍ਹਾਵਾਂ ਨੂੰ ਨਿਸ਼ਾਨਦੇਹੀ ਕੀਤੀ ਹੈ, ਉਹਨਾਂ ਦੇ ਵੱਲੋਂ ਸੂਚੀ ਬਣਾਈ ਗਈ ਹੈ, 78 ਥਾਂ ਤੇ ਇਹਨਾਂ ਘਰਾਂ ਨੂੰ ਤੋੜਿਆ ਜਾਏਗਾ, ਇਹਨਾਂ ਨੂੰ ਭੰਨਿਆ ਜਾਏਗਾ। ਇਹ ਇਲਜ਼ਾਮ ਹੈ ਕਿ ਇਹ ਸਾਰੇ ਘਰ ਜਿਹੜੇ ਨੇ ਉਹ ਨਸ਼ੇ ਦੀ ਕਮਾਈ ਤੋਂ ਹੀ ਪੈਸਾ ਜਿਹੜਾ ਹੈ ਉਹਨਾਂ ਘਰਾਂ ਨੂੰ ਬਣਾਉਣ ਦੇ ਵਿੱਚ ਲੱਗਿਆ ਹੈ। ਸੋ ਉਹ 78 ਥਾਵਾਂ ਦੀ ਆਪਣੀ ਲਿਸਟ ਬਣਾ ਚੁੱਕੇ ਨੇ। ਕੀ ਘਰ ਤੋੜਨ ਦੇ ਨਾਲ ਹੀ ਨਸ਼ੇ ਦੇ ਉੱਤੇ ਠੱਲ ਪਾਈ ਜਾ ਸਕੇਗੀ? ਇਹ ਸਵਾਲ ਵੀ ਕਈ ਥਾਂ ਤੋਂ ਪੁੱਛਿਆ ਜਾ ਰਿਹਾ ਹੈ। ਹੁਣ ਇਹ ਕਿੰਨਾ ਸਹੀ ਹੈ, ਕਿੰਨਾ ਗਲਤ ਹੈ, ਇਹ ਤਾਂ ਅਦਾਲਤਾਂ ਦੇ ਵਿੱਚ ਚਲਾ ਗਿਆ ਮਾਮਲਾ, ਅਦਾਲਤਾਂ ਹੀ ਇਸ ਦੇ ਉੱਪਰ ਫੈਸਲਾ ਕਰਨਗੀਆਂ। ਪਰ ਕਈ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿੱਥੇ ਜਿਹੜਾ ਨਸ਼ੇ ਦੇ ਸੌਦਾਗਰ ਨੇ, ਨਸ਼ਾ ਵੇਚਣ ਵਾਲੇ ਨੇ, ਉਹ ਬਹੁਤ ਹੀ ਦਲੇਰੀ ਦੇ ਨਾਲ ਸਰਕਾਰ ਨੂੰ ਚੈਲੰਜ ਕਰਦੇ ਦਿਖਾਈ ਦਿੱਤੇ ਨੇ ਕਿ ਜੋ ਮਰਜ਼ੀ ਕਰ ਲਓ, ਅਸੀਂ ਤਾਂ ਆਹੀ ਕੰਮ ਕਰਾਂਗੇ ਤੇ ਇਸੇ ਤਰੀਕੇ ਨਾਲ ਕਰਾਂਗੇ। ਉਹਨਾਂ ਨੂੰ ਕਿਸੇ ਤਰੀਕੇ ਦਾ ਜਿਹੜਾ ਡੈਟਰੈਂਸ ਹੈ, ਸਰਕਾਰ ਦਾ ਡਰ ਹੈ, ਕਾਨੂੰਨ ਦਾ ਡਰ ਹੈ, ਉਹ ਦਿਖਾਉਣ ਦੀ ਜ਼ਰੂਰਤ ਵੀ ਕਿਤੇ ਨਾ ਕਿਤੇ ਮਹਿਸੂਸ ਕੀਤੀ ਜਾ ਰਹੀ ਹੈ। ਇਹ ਵੀ ਹੋਣਾ ਚਾਹੀਦਾ ਸੀ। ਜਿਵੇਂ ਕਿ ਇੱਕ ਸਰਪੰਚ ਦੇ ਨਾਲ ਹੀ ਇੱਕ ਵੀਡੀਓ ਜਿਹੜੀ ਹੈ ਉਹ ਬਹੁਤ ਸੋਸ਼ਲ ਮੀਡੀਆ ਤੇ ਹੁਣੇ-ਹੁਣੇ ਕੱਲ੍ਹ ਪਰਸੋਂ ਹੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ ਸਰਪੰਚ ਜਦੋਂ ਨਸ਼ੇ ਵੇਚਣ ਵਾਲੀ ਉਸ ਔਰਤ ਨੂੰ ਕਨਫਰੰਟ ਕਰਦਾ ਹੈ ਤਾਂ ਉਹ ਔਰਤ ਚੈਲੰਜ ਕਰਦੀ ਹੈ ਕਿ ਮੈਂ ਤਾਂ ਆਹੀ ਕੰਮ ਕਰੂੰਗੀ, ਬਹੁਤ ਸਾਲਾਂ ਤੋਂ ਕਰਦੀ ਆ ਰਹੀ ਹਾਂ ਤੇ ਇੱਥੇ ਹੀ ਕਰੂੰਗੀ, ਤੇਰੇ ਸਾਹਮਣੇ ਵੇਚ ਕੇ ਦਿਖਾਊਂਗੀ। ਉਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ। ਉਸ ਤੋਂ ਬਾਅਦ ਇਹੀ ਐਕਸ਼ਨ ਉਸ ਔਰਤ ਦੇ ਘਰੇ ਵੀ ਲਿਆ ਗਿਆ, ਉਹਦੇ ਘਰ ਦੇ ਵਿੱਚ ਵੀ buldozer ਭੇਜ ਕੇ ਉਸ ਘਰ ਨੂੰ ਤੋੜਿਆ ਗਿਆ। ਸੋ ਇਹ ਤਾਂ ਇੱਕ ਪਹਿਲੂ ਹੈ। ਦੂਸਰਾ ਕੰਮ ਜੋ ਪੰਜਾਬ ਸਰਕਾਰ ਕਰ ਰਹੀ ਹੈ, ਉਹ ਹੈ ਕਿ ਜਿਹੜਾ ਗੁੰਡਾਗਰਦੀ ਹੈ ਜਾਂ ਲਾਅ ਐਂਡ ਆਰਡਰ ਨੂੰ ਕੰਟਰੋਲ 'ਚ ਕਰਨ ਵਾਸਤੇ ਗੈਂਗਸਟਰਾਂ ਦੇ ਐਨਕਾਊਂਟਰ ਬਹੁਤ ਹੋ ਰਹੇ ਨੇ। ਲਗਾਤਾਰ ਹਰ ਰੋਜ਼ ਹੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਖਬਰ ਆ ਰਹੀ ਹੈ ਕਿ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਫੜੇ ਗਏ ਅਪਰਾਧੀਆਂ ਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ। ਉੱਥੇ ਰਿਕਵਰੀ ਹਥਿਆਰਾਂ ਦੀ ਜਦੋਂ ਕਰਨ ਦੇ ਦੌਰਾਨ ਉਹ ਦੱਸ ਰਿਹਾ ਸੀ ਤਾਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਤੇ ਹਮਲਾ ਕੀਤਾ, ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਗੈਂਗਸਟਰ ਦੀ ਲੱਤ ਵਿੱਚ ਗੋਲੀ ਲੱਗੀ। ਕਹਾਣੀ ਸੇਮ ਹੈ, ਸਿਰਫ ਜਗ੍ਹਾ ਬਦਲ ਜਾਂਦੀ ਹੈ, ਮੁਜਰਮਾਂ ਦੇ ਨਾਮ ਬਦਲ ਜਾਂਦੇ ਨੇ, ਬਾਕੀ ਕਹਾਣੀ ਸੇਮ ਟੂ ਸੇਮ ਇਹੀ ਹੈ। ਪਿਛਲੇ 1-1.5 ਮਹੀਨੇ ਤੋਂ ਇਹ ਇੱਕ ਅਲੱਗ ਤੋਂ ਪਹਿਲੂ ਹੈ ਜਿਹੜਾ ਚੱਲ ਰਿਹਾ ਹੈ ਔਰ ਲਗਾਤਾਰ ਚੱਲ ਰਿਹਾ। ਉਸ ਕਾਰਵਾਈ ਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਕਿਉਂਕਿ ਪੁਲਿਸ ਵੱਲੋਂ ਇੱਕੋ ਹੀ ਕਹਾਣੀ ਨੂੰ ਵਰਤਿਆ ਜਾ ਰਿਹਾ ਹੈ। ਜੇ ਉਹ ਗੈਂਗਸਟਰਾਂ ਦੇ ਦਿਮਾਗ ਦੇ ਵਿੱਚ ਪੁਲਿਸ ਦਾ ਡਰ ਬਿਠਾਉਣਾ ਚਾਹੁੰਦੀ ਹੈ, ਉਸ ਲਈ ਇਹ ਐਨਕਾਊਂਟਰ ਕੀਤੇ ਜਾ ਰਹੇ ਨੇ, ਤਾਂ ਵੀ ਕਮ ਸੇ ਕਮ ਦੋ ਤਿੰਨ ਕਹਾਣੀਆਂ ਤਾਂ ਘੜ ਲੈਣੀਆਂ ਚਾਹੀਦੀਆਂ ਨੇ ਜਿਨ੍ਹਾਂ ਨੂੰ ਬਦਲ-ਬਦਲ ਕੇ ਵਰਤਿਆ ਜਾ ਸਕੇ। ਇੱਕੋ ਹੀ ਕਹਾਣੀ ਨੂੰ ਤੁਸੀਂ ਹਰ ਰੋਜ਼ ਕਿਵੇਂ ਰਿਪੀਟ ਕਰ ਸਕਦੇ ਹੋ? ਉਸ ਦੇ ਨਾਲ ਵੀ ਕਿਤੇ ਨਾ ਕਿਤੇ ਪੁਲਿਸ ਦੀ ਜਿਹੜੀ ਵਰਕਿੰਗ ਹੈ ਉਸ ਦੇ ਉੱਪਰ ਸਵਾਲ ਖੜ੍ਹੇ ਜ਼ਰੂਰ ਹੁੰਦੇ ਨੇ। ਹੁਣ ਫਿਰ ਅਸੀਂ ਵਾਪਸ ਉਸੇ ਤੇ ਆ ਜਾਂਦੇ ਹਾਂ ਕਿ ਪਾਰਟੀ ਦੀ ਜਦੋਂ ਦਿੱਲੀ ਦੇ ਵਿੱਚ ਹਾਰ ਹੋਈ ਹੈ, ਉਸ ਤੋਂ ਬਾਅਦ ਇਹ ਲੱਗਦਾ ਹੈ ਕਿ ਜਿਵੇਂ ਕੋਈ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਿਆ ਹੋਵੇ। ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਦਿੱਲੀ ਦੀ ਕੈਂਪੇਨ ਤੋਂ ਵਾਪਸ ਆ ਕੇ ਇੱਕਦਮ ਇਹ ਲੱਗਦਾ ਹੈ ਕਿ ਕਿਸੇ ਝਟਕੇ ਤੋਂ ਗਹਿਰੀ ਨੀਂਦ ਦੇ ਵਿੱਚੋਂ ਜਾਗੀ ਹੋਵੇ ਤੇ ਹੁਣ ਇਹ ਲੱਗਦਾ ਕਿ ਉਹ ਜ਼ਮੀਨੀ ਪੱਧਰ ਦੇ ਉੱਤੇ ਕੁਛ ਨਾ ਕੁਛ ਕੰਮ ਕਰਕੇ ਆਪਣੀ ਛਾਪ ਛੱਡਣਾ ਚਾਹੁੰਦੇ ਨੇ, ਤਾਂ ਕਿ 27 ਦੇ ਵਿੱਚ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹਨਾਂ ਦਾ ਹਾਲ ਜਿਹੜਾ ਹੈ ਹਸ਼ਰ ਦਿੱਲੀ ਵਾਲਾ ਨਾ ਹੋਵੇ। ਸੋ ਇਹਦੇ ਵਿੱਚ ਵੀ ਕੋਈ ਬੁਰੀ ਗੱਲ ਨਹੀਂ ਹੈ ਕਿ ਜੇ ਤੁਸੀਂ ਆਪਣੀਆਂ ਗਲਤੀਆਂ ਨੂੰ ਰਿਅਲਾਈਜ਼ ਕਰ ਲੈਂਦੇ ਹੋ, ਸਮਾਂ ਰਹਿੰਦੇ ਤੁਸੀਂ ਇਸ ਗੱਲ ਦਾ ਅਹਿਸਾਸ ਕਰ ਲੈਂਦੇ ਹੋ ਕਿ ਸਾਨੂੰ ਇਸ਼ਤਿਹਾਰਾਂ ਦੇ ਨਾਲੋਂ ਕੰਮ ਕਰਕੇ ਦਿਖਾਉਣ ਦੀ ਜ਼ਰੂਰਤ ਹੈ। ਗਰਾਊਂਡ ਦੇ ਉੱਤੇ ਜਦ ਤੱਕ ਅਸੀਂ ਕੰਮ ਨਹੀਂ ਕਰਾਂਗੇ, ਲੋਕਾਂ ਨੇ ਸਾਡੇ ਤੇ ਵਿਸ਼ਵਾਸ ਨਹੀਂ ਕਰਨਾ। ਜੇ ਇਸ ਗੱਲ ਦੀ ਅਹਿਮੀਅਤ ਨੂੰ ਸਰਕਾਰ ਸਮਝ ਚੁੱਕੀ ਹੈ, ਭਾਵੇਂ 3 ਸਾਲ ਬਾਅਦ ਹੀ ਸਮਝੀ ਹੈ, ਤਾਂ ਵੀ ਇਸ ਨੂੰ ਗਲਤ ਨਹੀਂ ਅੰਕਿਆ ਜਾਣਾ ਚਾਹੀਦਾ। ਇਸ ਨੂੰ ਸਗੋਂ ਇਸ ਗੱਲ ਦੇ ਉੱਪਰ ਜ਼ੋਰ ਦੇਣਾ ਚਾਹੀਦਾ ਹੈ ਕਿ ਸਰਕਾਰ ਦੁਬਾਰਾ ਸੌਵੇਂ ਨਾ। ਕੀ ਇਹ ਗੰਭੀਰਤਾ ਕੁਝ ਦਿਨਾਂ ਵਾਸਤੇ ਰਹੇਗੀ ਜਾਂ ਜਿਹੜੇ ਬਚੇ ਹੋਏ 2 ਸਾਲ ਨੇ, ਉਹ 2 ਸਾਲ ਪੂਰਾ ਇਸੇ ਤਰ੍ਹਾਂ ਦੀ ਗੰਭੀਰਤਾ ਨਾਲ ਸਰਕਾਰ ਕੰਮ ਕਰੇਗੀ, ਇਹ ਦੇਖਣਾ ਜ਼ਿਆਦਾ ਜ਼ਰੂਰੀ ਹੈ। ਪਰ ਇਸ ਦੇ ਵਿੱਚ ਅਸੀਂ ਕੁਛ ਨੂੰ ਜ਼ਿਆਦਾ ਕੁਛ ਨਹੀਂ ਕਹਿ ਸਕਦੇ। ਵਿਰੋਧੀ ਧਿਰਾਂ ਦਾ ਕੰਮ, ਜਿਵੇਂ ਆਪਾਂ ਪਹਿਲਾਂ ਕਿਹਾ ਹੈ, ਉਹ ਸਵਾਲ ਖੜ੍ਹੇ ਕਰਨਾ ਹੁੰਦਾ ਹੀ ਹੈ। ਸੋ ਉਹ ਆਪਣੇ ਸਵਾਲ ਖੜ੍ਹੇ ਕਰਦੇ ਰਹਿਣਗੀਆਂ, ਲੇਕਿਨ ਭਗਵੰਤ ਮਾਨ ਸਰਕਾਰ ਨੂੰ ਇਹ ਜ਼ਰੂਰਤ ਹੈ ਕਿ ਉਹ ਜੋ ਕੰਮ ਹੁਣ ਕਰਨਾ ਸ਼ੁਰੂ ਕਰ ਰਹੀ ਹੈ, ਚਾਹੇ ਦੇਰੀ ਨਾਲ ਹੀ ਕਰ ਰਹੀ ਹੋਵੇ, ਇਹਨਾਂ ਨੂੰ ਸਿਰੇ ਚੜ੍ਹਾਉਣਾ ਉਸ ਦੇ ਵਾਸਤੇ ਬਹੁਤ ਜ਼ਰੂਰੀ ਹੈ। ਜੇ ਆਮ ਆਦਮੀ ਪਾਰਟੀ ਦੁਬਾਰਾ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣਾ ਚਾਹੁੰਦੀ ਹੈ, ਜੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਜਿਹੜੀ ਹੈ ਉਹ ਬਣਾਉਣਾ ਚਾਹੁੰਦੀ ਹੈ, ਜੇ ਨਸ਼ੇ ਦੇ ਉੱਪਰ ਤੇ ਲਾਅ ਐਂਡ ਆਰਡਰ ਦੇ ਉੱਪਰ ਹੀ, ਇਹ ਦੋ ਚੀਜ਼ਾਂ ਦੇ ਉੱਪਰ ਹੀ ਸਰਕਾਰ ਕੰਮ ਕਰਨ ਦੇ ਵਿੱਚ ਸਫਲ ਰਹਿੰਦੀ ਹੈ, ਤਾਂ ਕੋਈ ਇਸ ਦੇ ਵਿੱਚ ਅਚੰਭਾ ਨਹੀਂ ਹੋਏਗਾ ਕਿ ਦੁਬਾਰਾ ਉਹਨਾਂ ਦੀ ਸਰਕਾਰ ਬਣ ਜਾਏ। ਲੋਕ 1000 ਰੁਪਏ ਦੀ ਸਹੂਲਤ ਨੂੰ ਵੀ ਭੁੱਲ ਜਾਣਗੇ, ਜਿਹੜਾ ਵਾਅਦਾ ਉਹਨਾਂ ਨੇ ਹਜੇ ਤੱਕ ਪੂਰਾ ਨਹੀਂ ਕੀਤਾ ਹੈ, ਜੇ ਇਹਨਾਂ ਦੋਨਾਂ ਚੀਜ਼ਾਂ ਦੇ ਉੱਪਰ ਹੀ ਸਰਕਾਰ ਕਾਮਯਾਬ ਹੋ ਜਾਂਦੀ ਹੈ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਕੀ ਦਿਖਾਉਂਦਾ ਹੈ, ਸਰਕਾਰ ਗੰਭੀਰ ਰਹਿੰਦੀ ਹੈ ਜਾਂ 15-20 ਦਿਨਾਂ ਦੇ ਬਾਅਦ ਦੁਬਾਰਾ ਉਸੇ ਹੀ ਨੀਂਦ ਦੇ ਵਿੱਚ ਚਲੀ ਜਾਂਦੀ ਹੈ, ਭੁੱਲ ਜਾਂਦੀ ਹੈ ਕਿ ਨਹੀਂ, ਹੁਣ ਠੀਕ ਹੈ, ਸਾਡੀ ਵਾਹੋ-ਵਾਹੀ ਹੋ ਗਈ, ਅਖਬਾਰਾਂ ਦੇ ਵਿੱਚ ਖਬਰਾਂ ਛਪ ਗਈਆਂ, ਹੁਣ ਸਭ ਠੀਕ ਹੈ, ਵਾਪਸ ਆਪਾਂ ਆਰਾਮ ਕਰ ਸਕਦੇ ਹਾਂ। ਜੇ ਤਾਂ ਉਸੇ ਮੁਦਰਾ ਚਲੀ ਜਾਂਦੀ ਹੈ, ਫਿਰ ਇਹ ਨਸ਼ਾ ਦੁਬਾਰਾ ਕਿੰਨੀ ਜਲਦੀ ਖੜ੍ਹਾ ਹੋ ਜਾਏਗਾ, ਇਹ ਸਮੱਸਿਆ ਕਿੰਨੀ ਜਲਦੀ ਦੁਬਾਰਾ ਵਿਕਰਾਲ ਰੂਪ ਲੈ ਜਾਏਗੀ, ਇਹ ਸ਼ਾਇਦ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਕਿ ਕਿੰਨੀ ਛੇਤੀ ਉਹੀ ਸਾਰਾ ਕੁਝ ਪੰਜਾਬ ਦੀਆਂ ਗਲੀਆਂ ਤੇ ਪੰਜਾਬ ਦੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਉਹੀ ਚੀਜ਼ਾਂ ਦੇਖਣ ਨੂੰ ਮਿਲਣ, ਜਿਵੇਂ ਕਿ ਪਹਿਲਾਂ ਨੌਜਵਾਨਾਂ ਦੀ ਮੌਤ ਦੀਆਂ ਤਸਵੀਰਾਂ ਅਸੀਂ ਦੇਖਦੇ ਆ ਰਹੇ ਹਾਂ। ਜੇ ਗੰਭੀਰਤਾ ਰਹਿੰਦੀ ਹੈ ਤਾਂ ਇਹ ਵੀ ਕੋਈ ਬਹੁਤ ਵੱਡਾ ਮੁੱਦਾ ਨਹੀਂ ਕਿ ਜਿਹੜਾ ਹੱਲ ਨਾ ਕੀਤਾ ਜਾ ਸਕੇ, ਇਹਨਾਂ ਮੁਸੀਬਤਾਂ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਹੈ। ਉਮੀਦ ਕਰਦੇ ਹਾਂ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਤਨਦੇਹੀ ਨਾਲ ਨਿਭਾਏਗੀ ਤੇ ਇਹਨਾਂ ਮੁਸੀਬਤਾਂ ਤੋਂ ਪੰਜਾਬ ਨੂੰ ਥੋੜ੍ਹੀ ਰਾਹਤ ਮਿਲੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।